ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਖੀ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਗੁਰੂ ਨਾਨਕ ਦੇਵ ਜੀ ਨੇ ਇੱਕ ਮੁਸਲਮਾਨ ਨੂੰ ਸਰਾਪ ਕਿਉਂ ਦਿੱਤਾ। ਧੰਨ ਧੰਨ ਗੁਰੂ ਨਾਨਕ ਦੇਵ ਜੀ ਦੁਨੀਆ ਨੂੰ ਸਿੱਧੇ ਰਾਹ ਪਾਉਂਦੇ ਹੋਏ ਜਦੋਂ ਕਸ਼ਮੀਰ ਵੱਲ ਨੂੰ ਗਏ ਤਾਂ ਪਿੰਡ ਤੋਂ ਥੋੜ੍ਹੀ ਜਿਹੀ ਦੂਰ ਖਾਲੀ ਥਾਂ ਦੇਖ ਕੇ ਆਪਣਾ ਡੇਰਾ ਲਗਾ ਲਿਆ ਤੇ ਕਰੀਬ 2 ਦਿਨ ਤੱਕ ਉੱਥੇ ਹੀ ਬੈਠ ਕੇ ਪਰਮਾਤਮਾ ਦੀ ਬੰਦਗੀ ਕਰਦੇ ਰਹੇ। ਜਿਸ ਪਿੰਡ ਦੇ ਨੇੜੇ ਗੁਰੂ ਸਾਹਿਬ ਨੇ ਆਪਣਾ ਡੇਰਾ ਲਾਇਆ ਸੀ, ਉਸ ਪਿੰਡ ਵਿੱਚ ਇੱਕ ਭੇਡਾਂ ਦਾ ਪਾਲੀ ਰਹਿੰਦਾ ਸੀ, ਜਿਹੜਾ ਕਿ ਭੇਡਾਂ ਦਾ ਵਪਾਰ ਵੀ ਕਰਦਾ ਸੀ, ਜਿਸ ਨਾਲ ਉਹ ਚੰਗਾ ਚੋਖਾ ਧਨ ਕਮਾਉਂਦਾ ਸੀ, ਕਿਉਂਕਿ ਪਾਲੀ ਨੂੰ ਇਸ ਧੰਦੇ ਦਾ ਤਜਰਬਾ ਹੋ ਚੁੱਕਿਆ ਸੀ, ਜਿਸ ਨਾਲ ਉਹ ਬਾਜ਼ਾਰ ਤੋਂ ਸਸਤੀਆਂ ਭੇਡਾਂ ਲਿਆ ਕੇ ਲੋਕਾਂ ਨੂੰ ਬੜੇ ਮਹਿੰਗੇ ਮੁੱਲ ਵਿੱਚ ਵੇਚ ਦਿੰਦਾ ਸੀ। ਪਾਲੀ ਨੂੰ ਜਦੋਂ ਪਤਾ ਲੱਗਾ ਕਿ ਸਾਡੇ ਪਿੰਡ ਦੇ ਬਾਹਰ-ਬਾਹਰ ਇੱਕ ਫਕੀਰ ਨੇ ਡੇਰਾ ਲਾਇਆ ਹੋਇਆ ਹੈ, ਤਾਂ ਉਹ ਕ੍ਰੋਧ ਨਾਲ ਭਰ ਉੱਠਿਆ, ਕਿਉਂਕਿ ਪੀਰਾਂ ਫਕੀਰਾਂ ਨੂੰ ਲੈ ਕੇ ਪਾਲੀ ਦੇ ਦਿਲ ਵਿੱਚ ਬਹੁਤ ਈਰਖਾ ਭਰੀ ਹੋਈ ਸੀ ਤੇ ਉਸ ਨੇ ਸੋਚਿਆ ਕਿ ਮੈਂ ਆਪਣੀ ਜੁਗਤੀ ਯੋਜਨਾ ਲਗਾ ਕੇ ਪਹਿਲਾਂ ਵੀ ਇੱਥੋਂ ਬਹੁਤ ਸਾਰੇ ਫਕੀਰ ਭਜਾਏ ਹੋਏ ਹਨ ਤੇ ਉਸੇ ਤਰ੍ਹਾਂ ਹੁਣ ਮੈਂ ਇਸ ਫਕੀਰ ਨੂੰ ਵੀ ਭਜਾਵਾਂਗਾ। ਜਦੋਂ ਰਾਤ ਦੇ ਕਰੀਬ 2 ਵਜੇ ਤਾਂ ਪਾਲੀ ਨੇ ਆਪਣੀ ਯੋਜਨਾ ਦੇ ਅਨੁਸਾਰ ਪਾਲੀ ਨੇ ਗੁਰੂ ਜੀ ਦੇ ਡੇਰੇ ਦੇ ਪਾਸ ਆਪਣੀਆਂ ਭੇਡਾਂ ਦਾ ਮਲ ਮੂਤਰ ਸੁੱਟਣਾ ਸ਼ੁਰੂ ਕਰ ਦਿੱਤਾ, ਕਿਉਂਕਿ ਪਾਲੀ ਨੇ ਸੋਚਿਆ ਸੀ ਕਿ ਭੇਡਾਂ ਦੇ ਮਲ ਮੂਤਰ ਨਾਲ ਗੰਦਗੀ ਪੈਦਾ ਹੋਵੇਗੀ, ਜਿਸ ਨਾਲ ਗੁਰੂ ਜੀ ਆਪੇ ਇੱਥੋਂ ਚਲੇ ਜਾਣਗੇ। ਪਾਲੀ ਨੇ ਘਰ ਦਾ ਸਾਰਾ ਕੂੜਾ ਕਚਰਾ ਤੇ ਭੇਡਾਂ ਦਾ ਮਲ ਮੂਤਰ ਗੁਰੂ ਜੀ ਦੇ ਡੇਰੇ ਦੇ ਕੋਲ ਸੁੱਟਣਾ ਸ਼ੁਰੂ ਕਰ ਦਿੱਤਾ ਤੇ ਉਹ ਇਹ ਸੋਚਦਾ ਸੀ ਕਿ ਮੈਨੂੰ ਕੋਈ ਦੇਖ ਨਹੀਂ ਰਿਹਾ ਤੇ ਮੈਂ ਆਪਣੇ ਸ਼ਾਤਰ ਢੰਗ ਦੇ ਨਾਲ ਇਸ ਫਕੀਰ ਨੂੰ ਵੀ ਇੱਥੋਂ ਭਜਾ ਦੇਵਾਂਗਾ। ਪਾਲੀ ਨੇ ਕਰੀਬ 7 ਦਿਨ ਤੱਕ ਇੱਦਾਂ ਹੀ ਕੀਤਾ ਤੇ ਡੇਰੇ ਦੇ ਪਾਸ ਬਦਬੂ ਆਉਣੀ ਸ਼ੁਰੂ ਹੋ ਗਈ। ਜਦੋਂ 8ਵੀਂ ਰਾਤ ਹੋਈ ਤੇ ਪਾਲੀ ਗੰਦ ਸੁੱਟ ਕੇ ਵਾਪਿਸ ਘਰ ਗਿਆ ਤਾਂ ਕੀ ਦੇਖਦਾ ਹੈ ਕਿ ਉਸ ਦੀਆਂ ਸਾਰੀਆਂ ਭੇਡਾਂ ਮਰੀਆਂ ਪਈਆਂ ਸਨ। ਇਸ ਨੂੰ ਦੇਖ ਕੇ ਪਾਲੀ ਬਹੁਤ ਦੁਖੀ ਹੋਇਆ ਤੇ ਹੈਰਾਨੀ ਨਾਲ ਸੋਚਣ ਲੱਗ ਪਿਆ ਕਿ ਹਲੇ ਹੁਣੇ ਤਾਂ ਮੇਰੀਆਂ ਭੇਡਾਂ ਚੰਗੀਆਂ ਭਲੀਆਂ ਸਨ ਤੇ ਫਿਰ ਇੱਕਦਮ ਇਹਨਾਂ ਨੂੰ ਕੀ ਹੋ ਗਿਆ। ਦੁਖੀ ਹੋਇਆ ਪਾਲੀ ਸੋਚਾਂ ਵਿੱਚ ਪੈ ਗਿਆ ਤੇ ਕੁਝ ਦੇਰ ਬਾਅਦ ਉਸ ਨੂੰ ਗਿਆਨ ਹੋਇਆ ਕਿ ਇਹ ਸਭ ਉਸ ਫਕੀਰ ਦੀ ਕਰਨੀ ਹੋ ਸਕਦੀ ਹੈ। ਇਹ ਫਕੀਰ ਕੋਈ ਆਮ ਫਕੀਰ ਨਹੀਂ,
ਬਲਕਿ ਕੋਈ ਖੁਦਾ ਦਾ ਰੂਪ ਹੋਵੇਗਾ।
ਬਲਕਿ ਕੋਈ ਖੁਦਾ ਦਾ ਰੂਪ ਹੋਵੇਗਾ।
ਸਵੇਰੇ ਦਿਨ ਚੜ੍ਹਿਆ ਤੇ ਪਾਲੀ ਗੁਰੂ ਜੀ ਕੋਲ ਪਹੁੰਚ ਗਿਆ ਤੇ ਗੁਰੂ ਜੀ ਦੇ ਚਰਨਾਂ ਵਿੱਚ ਢਹਿ ਕੇ ਨੱਕ ਰਗੜ ਰਗੜ ਕੇ ਆਪਣੀ ਭੁੱਲ ਬਖਸ਼ਾਉਣ ਲੱਗਾ ਤੇ ਮਾਫੀ ਮੰਗਣ ਲੱਗਾ ਤੇ ਕਹਿਣ ਲੱਗਾ, ਹੇ ਦੀਨ ਦਿਆਲ ਜੀ, ਮੈਂ ਤੁਹਾਨੂੰ ਪਹਿਚਾਣ ਨਹੀਂ ਸਕਿਆ ਤੇ ਆਪ ਜੀ ਦੇ ਦਰਸ਼ਨ ਪਾ ਕੇ ਮੈਨੂੰ ਆਪਣੇ ਮਾੜੇ ਕਰਮਾਂ ਦਾ ਅਹਿਸਾਸ ਹੋ ਗਿਆ ਹੈ, ਮੈਨੂੰ ਅਹਿਸਾਸ ਹੋ ਗਿਆ ਹੈ, ਮੈਨੂੰ ਮਾਫ ਕਰ ਦਿਓ, ਨਹੀਂ ਤਾਂ ਮੈਂ ਬਰਬਾਦ ਹੋ ਜਾਵਾਂਗਾ। ਤਾਂ ਗੁਰੂ ਸਾਹਿਬ ਜੀ ਨੇ ਫਰਮਾਇਆ, ਆਪਣੇ ਆਪ ਨੂੰ ਚਤੁਰ ਸਮਝਣ ਵਾਲਾ, ਅਸਲ ਵਿੱਚ ਤੂੰ ਬਹੁਤ ਭੋਲਾ ਹੈ। ਤੈਨੂੰ ਕੀ ਲੱਗਦਾ ਸੀ ਕਿ ਬੁਰਾ ਕਰਮ ਕਰਦੇ ਤੈਨੂੰ ਕੋਈ ਨਹੀਂ ਦੇਖਦਾ, ਕੋਈ ਨਹੀਂ ਦੇਖ ਰਿਹਾ? ਇਹ ਤੇਰਾ ਬਹੁਤ ਵੱਡਾ ਭੁਲੇਖਾ ਹੈ, ਕਿਉਂਕਿ ਸਾਰੀ ਸ੍ਰਿਸ਼ਟੀ ਨੂੰ ਰਚਣ ਵਾਲਾ ਉਹ ਅਕਾਲ ਪੁਰਖ ਵਾਹਿਗੁਰੂ ਸਭ ਕੁਝ ਦੇਖ ਰਿਹਾ ਹੁੰਦਾ ਹੈ। ਗੁਰੂ ਸਾਹਿਬ ਦੇ ਮੂੰਹੋਂ ਇਹ ਬਚਨ ਸੁਣ ਕੇ ਪਾਲੀ ਨੇ ਗੁਰੂ ਜੀ ਨੂੰ ਬਚਨ ਦਿੱਤਾ ਕਿ ਉਹ ਅੱਜ ਤੋਂ ਬਾਅਦ ਸਾਰੇ ਨੇਕ ਕੰਮ ਕਰੇਗਾ। ਪਾਲੀ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਸਾਹਿਬ ਜੀ ਨੂੰ ਉਸ ਉੱਤੇ ਦਇਆ ਆ ਗਈ ਤੇ ਉਹਨਾਂ ਨੇ ਪਾਲੀ ਨੂੰ ਕਿਹਾ ਕਿ ਜਾ, ਆਪਣੀਆਂ ਮਰੀਆਂ ਹੋਈਆਂ ਭੇਡਾਂ ਦੇ ਕੋਲ ਜਾ ਤੇ ਜਾ ਕੇ ਇੱਕ ਇੱਕ ਦੇ ਕੰਨ ਵਿੱਚ ਵਾਹਿਗੁਰੂ ਬੋਲ, ਜੇ ਪਰਮਾਤਮਾ ਨੇ ਚਾਹਿਆ ਤਾਂ ਸਭ ਕੁਝ ਠੀਕ ਹੋ ਜਾਵੇਗਾ। ਤਾਂ ਗੁਰੂ ਜੀ ਦੇ ਬਚਨਾਂ ਦੇ ਅਨੁਸਾਰ ਪਾਲੀ ਨੇ ਘਰ ਜਾ ਕੇ ਇੱਦਾਂ ਹੀ ਕੀਤਾ ਤੇ ਕੱਲੀ ਕੱਲੀ ਭੇਡ ਦੇ ਕੰਨ ਵਿੱਚ ਸਤਿਨਾਮ ਵਾਹਿਗੁਰੂ ਵਾਹਿਗੁਰੂ ਬੋਲਦਾ ਗਿਆ ਤੇ ਇੱਕ ਇੱਕ ਕਰਕੇ ਸਾਰੀਆਂ ਭੇਡਾਂ ਉੱਠ ਕੇ ਖੜੀਆਂ ਹੋ ਗਈਆਂ, ਜਿਸ ਨੂੰ ਦੇਖ ਕੇ ਪਾਲੀ ਬਹੁਤ ਜ਼ਿਆਦਾ ਹੈਰਾਨ ਹੋਇਆ ਤੇ ਉਸ ਨੇ ਆਪਣੀ ਹੱਡ ਬੀਤੀ ਦਾ ਸਾਰੇ ਪਿੰਡ ਵਿੱਚ ਰੌਲਾ ਪਾ ਦਿੱਤਾ। ਤਾਂ ਪਿੰਡ ਵਾਲੇ ਝਟਪਟ ਹੀ ਇਕੱਠੇ ਹੋ ਕੇ ਗੁਰੂ ਸਾਹਿਬ ਜੀ ਕੋਲ ਪਹੁੰਚ ਗਏ ਤੇ ਗੁਰੂ ਚਰਨਾਂ ਵਿੱਚ ਢਹਿ ਕੇ ਬੇਨਤੀ ਕਰਨ ਲੱਗੇ ਕਿ ਹੇ ਸਾਈਂ ਜੀ, ਕਿਰਪਾ ਕਰਕੇ ਸਾਨੂੰ ਮਾਫ ਕਰ ਦਿਓ। ਤੁਸੀਂ ਆਪ ਚੱਲ ਕੇ ਸਾਡੇ ਪਿੰਡ ਆਏ ਹੋ, ਪਰ ਅਸੀਂ ਤੁਹਾਨੂੰ ਪਹਿਚਾਣ ਨਹੀਂ ਸਕੇ ਤੇ ਨਾ ਹੀ ਤੁਹਾਡੀ ਕੋਈ ਸੇਵਾ ਕੀਤੀ। ਇਹ ਬੇਨਤੀ ਕਰਨ ਤੋਂ ਬਾਅਦ ਸਾਰਾ ਪਿੰਡ ਗੁਰੂ ਸਾਹਿਬ ਦੀ ਸੇਵਾ ਵਿੱਚ ਲੱਗ ਗਿਆ ਤੇ ਗੁਰੂ ਸਾਹਿਬ ਜੀ ਨੇ ਪਿੰਡ ਦੇ ਲੋਕਾਂ ਨੂੰ ਸੱਚ ਦੇ ਰਾਹ ਤੇ ਚੱਲਣ ਦੇ ਉਪਦੇਸ਼ ਦਿੱਤੇ ਤੇ ਕੁਝ ਦਿਨ ਠਹਿਰਨ ਤੋਂ ਬਾਅਦ ਗੁਰੂ ਸਾਹਿਬ ਨੇ ਅੱਗੇ ਵੱਲ ਚਾਲੇ ਪਾ ਦਿੱਤੇ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸਾਖੀ ਵਿੱਚੋਂ ਇਹ ਸਿੱਖਿਆ ਮਿਲਦੀ ਹੈ ਕਿ ਮਨੁੱਖ ਜਦੋਂ ਵੀ ਕੋਈ ਬੁਰਾ ਕਰਮ ਕਰਦਾ ਹੈ ਤੇ ਉਸ ਨੂੰ ਲੱਗਦਾ ਹੈ ਮੈਨੂੰ ਕੋਈ ਨਹੀਂ ਦੇਖ ਰਿਹਾ ਤੇ ਜਾਂ ਫਿਰ ਮੈਨੂੰ ਕੋਈ ਨਹੀਂ ਰੋਕ ਸਕਦਾ, ਤਾਂ ਇਹ ਉਸ ਮਨੁੱਖ ਦੀ ਬਹੁਤ ਵੱਡੀ ਮੂਰਖਤਾ ਹੈ, ਜਿਹੜੀ ਕਿ ਉਸ ਨੂੰ ਕਦੀ ਨਾ ਕਦੀ ਲੈ ਡੁੱਬਦੀ ਹੈ।
ਪਿਆਰੀ ਸਾਧ ਸੰਗਤ ਜੀ, ਇਸ ਗੁਰੂ ਜੀ ਦੇ ਉਪਦੇਸ਼ ਦੇ ਅਨੁਸਾਰ ਕਿਰਤ ਕਰੋ, ਵੰਡ ਛਕੋ ਤੇ ਕਿਸੇ ਵੀ ਬੇਗੁਨਾਹ ਦਾ ਦਿਲ ਨਾ ਦੁਖਾਓ। ਅੱਜ ਦੀ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।